ਸੋ ਅੱਜ ਮੈਂ ਤੁਹਾਡੇ ਕੋਲ ਆਇਆ ਹਾਂ ਤੁਹਾਡੇ ਮਸਲੇ ਦਾ ਹੱਲ ਹੋਣਗੇ ਹੋਣਗੇ ਹੁਣ ਤੁਸੀਂ ਤਾਂ ਆਪਣੇ ਮੰਗਾ ਦੱਸਤੀਆਂ ਤੇ ਮੈਂ ਵੀ ਮੰਗ ਪਤਲੇ ਕੇ ਆਇਆ ਕੱਜ ਵੀ ਜੇ ਹੁਣ 13 ਦੀਆਂ 13 ਸੀਟਾਂ ਦਿਓਗੇ ਤਾਂ ਮੇਰੇ ਹੱਥ ਮਜ਼ਬੂਤ ਹੋਣਗੇ ਮੈਂ ਕੱਲਾ ਕਿੰਨਾ ਫਿਰ ਲੜੀ ਜਾਊਂਗਾ ਇਹਨਾਂ ਨਾਲ ਕਦੇ ਬੀਜੇਪੀ ਨਾਲ ਲੜਨਾ ਪੈਂਦਾ ਕਦੇ ਭਗਵਾਨ ਨਾਲ ਲੜਨਾ ਪੈਂਦਾ ਕਦੇ ਕੁਝ ਰੋਕ ਲੈਂਦੇ ਨੇ ਕਦੇ ਕੁਝ ਰੋਕ ਲੈਂਦੇ ਨੇ ਕੇਜਰੀਵਾਲ ਸਾਹਿਬ ਤਾਂ ਉਹਨੂੰ ਤਾਂ ਕੰਮ ਹੀ ਨਹੀਂ ਕਰ ਦਿੰਦੇ ਦਿੱਲੀ 'ਚ ਆਸਕੀ ਵੀ ਰੋਕ ਲੋ ਆ ਵੀ ਰੋਕ ਲੋ ਰਾਸ਼ਨ ਵੀ ਰੋਕ ਲੋ ਹਾਰ ਰੋਕ ਲੋ ਸਾਨੂੰ ਥੋੜਾ ਜਿਹਾ ਫੁੱਲ ਸਟ੍ਰੇਟ ਕਰਕੇ ਰੌਲਾ ਪਾਉਣਾ ਪੈਂਦਾ ਹੈ ਸੁਪਰੀਮ ਕੋਰਟ ਜਾਣਾ ਪੈਂਦਾ ਹੈ ਤਾਂ ਤੁਸੀਂ ਹੁਣ ਮੇਰਾ ਇਹ ਕੰਮ ਕਰ ਦਿਓ ਮੇਰਾ ਹੀ ਮੰਗ ਪੱਤਰ ਹੈ ਕਿ ਐਸ ਵਾਰ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰੇ ਇੰਡਸਟਰੀਸਟਾਂ ਨੂੰ ਕਹੋ ਕਿ ਐਸ ਵਾਰ 13 ਜ਼ੀਰੋ ਹੋ ਗਿਆ ਜੇ ਪੰਜਾਬ ਚੋਂ ਐਮਪੀ ਦੀਆਂ ਇਲੈਕਸ਼ਨਾਂ ਚ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਊ ਕਿ ਪੰਜਾਬ ਦਾ ਇੱਕ ਵੀ ਰੁਪਿਆ ਪੈਸਾ ਰੋਕ ਸਕੇ ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜੇ ਸੈਂਟਰ ਚ ਸਾਡਾ ਕੰਮ ਹੈ ਪੰਜਾਬ ਵਾਸਤੇ ਪੈਸੇ ਲੈ ਕੇ ਆਉਣਾ ਸਾਡੇ ਆਪਣੇ ਹੱਕ ਲੈ ਕੇ ਆਉਣਾ ਆਰਡੀਐਫ ਦਾ 5.5 ਹਜ਼ਾਰ ਕਰੋੜ ਰੋਕੀ ਬੈਠੇ ਨੇ ਜੀ ਆਰਡੀਐਫ ਦਾ ਆਰਟੀਐਸ ਅਸੋਸੀਏਸ਼ਨ ਵਾਲੇ ਬੈਠੇ ਆ ਉਹ ਪੈਸਾ ਕਿੱਥੇ ਲੱਗਣਾ ਮੰਡੀਆਂ ਨੂੰ ਅਪਗ੍ਰੇਡ ਕਰਨ ਤੇ ਲੱਗਣਾ ਹੈ ਪੈਸਾ ਮੰਡੀਆਂ ਦਾ ਹੋ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਕੈਪਟਨ ਅਮਰਿੰਦਰ ਨੇ ਕਿਤੇ ਹੋਰ ਬਰਤਲਿਆ ਗਲਤ ਬਰਤਲਿਆ ਉਹਨਾਂ ਨੇ ਪੈਸੇ ਰੋਕ ਲਏ ਅਸੀਂ ਉਹਨਾਂ ਨੂੰ ਕਿਹਾ ਜਾ ਕੇ ਕਿ ਜਨਾਬ ਕਿਸੇ ਹੋਰ ਦੀ ਗੱਲ ਕਿਉਂ ਸਾਨੂੰ ਕਿਉਂ ਸਜਾ ਦੇ ਰਹੇ ਹੂੰ ਕਹਿੰਦੇ ਐਮੈਂਡਮੈਂਟ ਕਰੋ ਕਾਨੂੰਨ ਚ ਕਰਤੀ ਵਿਧਾਨ ਸਭਾ ਚ ਕਰਤੀ ਕਿ ਇਹ ਪੈਸਾ ਸਾਰਾ ਮੰਡੀਆਂ ਨੂੰ ਅਪਗ੍ਰੇਡ ਕਰਨ ਵਾਸਤੇ ਤੇ ਉਹਨੀਆਂ ਸੜਕਾਂ ਨੂੰ ਅਪਗ੍ਰੇਡ ਕਰਨ ਵਾਸਤੇ ਹੀ ਲੱਗੂਗਾ ਫਿਰ ਫੇਰ ਰੁਕੀ ਬੈਠੇ ਸਾਢੇ 5000 ਕਰੋੜ ਰੁਪਇਆ ਕੱਲੇ ਆਰਡੀਐਫ ਦਾ ਨੈਸ਼ਨਲ ਹੈਲਥ ਮਿਸ਼ਨ ਦਾ 800 ਕਰੋੜ ਰੁਪਇਆ ਜੀਐਸਟੀ ਦੇ ਪੈਸੇ ਰੋਕੀ ਬੈਠੇ ਐ 8.5 ਹਜ਼ਾਰ ਕਰੋੜ ਰੁਪਇਆ ਰੋਕੀ ਬੈਠਿਆ ਕੋਈ ਕਾਰਨ ਨਹੀਂ ਵੈਸੀ ਕਿਉਂਕਿ ਸਾਡੀ ਸਰਕਾਰ ਨਹੀਂ ਹੈ ਕਹਿੰਦੇ ਉੱਥੇ ਕੀ ਗੱਲ ਵੀ ਅਸੀਂ ਤੁਹਾਨੂੰ ਦੇਸ਼ ਲੈ ਕੇ ਦਿੱਤਾ ਕੁਰਬਾਨੀਆਂ 80% ਤੋਂ ਬਾਅਦ ਸਾਡੀਆਂ ਨਿਵੇਸ਼ ਨੂੰ ਯਾਦ ਕਰਾਉਣ ਚ ਉਹ ਆਜ਼ਾਦ ਦੇਖਦੇ ਤੁਸੀਂ ਪ੍ਰਧਾਨ ਮੰਤਰੀ ਬਣ ਗਏ ਪ੍ਰਧਾਨ ਮੰਤਰੀ ਬਣ ਕੇ ਤੇ ਤੁਸੀਂ 26 ਜਨਵਰੀ ਤੇ 15 ਅਗਸਤ ਤੋਂ ਪੰਜਾਬ ਦੀ ਝਾਕੀ ਉਡਰਤੀ ਯਾਰ ਕਦੇ ਇਹ ਨਹੀਂ ਆ ਸਕਦੀ ਪੰਜਾਬ ਦੀ ਝਾਕੀ ਕੈਨਸਲ ਰਿਜੈਕਟ ਕੌਣ ਕੌਣ ਸੀ ਉਸ ਝਾਕੀ ਚ ਉਹ ਸ਼ੀਦ ਆਜ਼ਮ ਭਗਤ ਸਿੰਘ ਸੀ ਲਾਲਾ ਲਾਜਪਤ ਰਾਏ ਸੀ ਆ ਟੁੱਡੀ ਕੇ ਨਾਲ ਹੀ ਪਿੰਡ ਪੈਂਦਾ ਉਹਦੇ ਚ ਕਰਤਾਰ ਸਿੰਘ ਸਰਾਭਾ ਸੀ ਉਹ ਸਰਾਭਾ ਨਾਲ ਹੀ ਪਿੰਡ ਪੈਂਦਾ ਉਹ ਜiraj guru ਸੁਖਦੇਵ ਹੋਰੀ ਸੀ ਉੱਚ ਜਲਿਆਂ ਵਾਲਾ ਬਾਗ ਸੀ ਸਾਕਾ ਕੌਣ ਕੌਣ ਹੁੰਦੇ ਨੇ ਇਹ ਪਾਕੇ ਸਿੰਘ ਨੂੰ ਰਿਜੈਕਟ ਕਰਨ ਵਾਲੇ ਇਹ ਕੌਣ ਹੁੰਦੇ ਨੇ ਬਾਬੂ ਉਹਨਾਂ ਦੇ ਜਿਹੜੇ ਲਾਲਾ ਲਾਜਪਤਰਾਏ ਜੀ ਨੂੰ ਰਿਜੈਕਟ ਕਰਦਣ ਕਿਉਂ ਦੀ ਕੁਰਬਾਨੀ ਨੂੰ ਕਾਰਨ ਨਫ਼ਰਤ ਕਰਨੀ ਹੈ ਪੰਜਾਬ ਨਾਲ ਪੈਸੇ ਰੋਕ ਲਓ ਇਹਨਾਂ ਦੇ ਕੋਈ ਗੱਲ ਨਹੀਂ ਪੰਜਾਬ ਤਾਂ ਦੁਬਾਰੇ ਖੜਾ ਹੋ ਜਾਊਗਾ ਅਸੀਂ ਕਰ ਲਾਂਗੇ ਤੁਸੀਂ ਮੈਨੂੰ ਮੌਕਾ ਦਿੱਤਾ ਹੈ ਇਮਾਨਦਾਰ ਸਰਕਾਰ ਹੈ ਮੈਂ ਇਸ ਗੱਲ ਦੀ ਗਾਰੰਟੀ ਲੈਣਾ 2 ਸਾਲ ਹੋਣ ਵਾਲੇ ਨੇ 1 ਰੁਪਏ ਦਾ ਵੀ ਮੇਰੇ ਤੇ ਤੁਸੀਂ ਲਾ ਦਿਓ 1 ਰੁਪਏ ਦਾ ਵੀ ਮਨ ਜੇ ਪੈਸੇ ਕਮਾਣੇ ਹੁੰਦੇ ਮੈਂ ਉਧਰੋਂ ਕੋਕੜ ਘਟ ਕਮਾਉਂਦਾ ਸੀ ਸਭ ਤੋਂ ਮਹਿੰਗਾ ਕਲਾਕਾਰ ਸੀ ਮੈਂ ਮੈਨੂੰ ਕੀ ਲੋੜ ਸੀ ਤੇ ਆ ਕੇ ਛੱਡਣ ਦੀ ਮੈਨੂੰ ਕੀ ਉਹਨੂੰ ਛੱਡਣ ਦੀ ਲੋੜ ਸੀ ਇੱਥੇ ਇਹਨਾਂ ਨੂੰ ਤਾਂ ਰੋਜ਼ ਗਾਲਾਂ ਕੱਢਣ ਦੀ ਧੜਕੀ ਉੱਠ ਕੇ ਲੱਗ ਜਾਂਦੀ ਮਜੀਠੀ ਹੋਰੀ ਭੌਂਤ ਮਾਰ ਆਏ ਆ ਇਹ ਆਏ ਆ ਜਦੋਂ ਮੈਂ ਕਲਾਕਾਰ ਸੀ ਪੀਟੀਸੀ ਚੈਨਲ ਤੇ ਆਉਂਦਾ ਸੀ ਉਦੋਂ ਇਹਦੇ ਵਰਗਾ ਕੋਈ ਬੰਦਾ ਨਹੀਂ ਇਹ ਤਾਂ ਕਮਾਲ ਹੈ ਜਦੋਂ ਮੈਂ ਇਹਨਾਂ ਨੇ ਕੁਰਸੀਆਂ ਖੋਲੀਆਂ ਕਹਿੰਦੇ ਇਹਦੇ ਜਿੰਨਾ ਤਾਂ ਮਾੜਾ ਹੀ ਨਹੀਂ ਕੋਈ ਇਹ ਤਾਂ ਬਹੁਤ ਗਲਤ ਹੈ ਲੈ ਦੱਸੋ ਹੱਦ ਹੈ ਯਾਰ ਸੁਨਣ ਥੋੜਾ ਸਭ ਕੁਝ ਸਿਖਾਓ ਤੁਸੀਂ ਵੀ ਥੋੜਾ ਜਿਆ ਸੋਚੋ ਕਿ ਆਪਾਂ ਨੂੰ ਚਾਹੀਦਾ ਕੀ ਹੈ ਆਪਾਂ ਨੂੰ ਇਨਸੈਂਟਿਵ ਚਾਹੀਦੇ ਆਪਾਂ ਨੂੰ ਸਾਡੀ ਇੰਡਸਟਰੀ ਗ੍ਰੋਥ ਨੂੰ ਵੀ ਚਾਹੀਦੀ ਹੈ ਕਿਸਾਨਾਂ ਦੀਆਂ ਮੰਗਾਂ ਵੀ ਆਪਾਂ ਪੂਰੀਆਂ ਕਰਨੀ ਖੋਗੇ ਸਾਈਕਲ ਹੈ ਜੇ ਖੇਤ ਜੇ ਪੰਜਾਬ ਦੇ ਪਿੰਡਾਂ 'ਚ ਫਸਲ ਹੀ ਨਹੀਂ ਹੋਣਗੀਆਂ ਜਾਂ ਉਹਨਾਂ ਦਾ ਭਾਅ ਨਹੀਂ ਮਿਲੂਗਾ ਉਹ ਕੋਈ ਸ਼ਹਿਰ ਕੀ ਕਰਨ ਆਉਣਗੇ ਸ਼ਹਿਰ ਨਹੀਂ ਆਉਣਗੇ ਤਾਂ ਮੋਗੇਵਰਗੇ ਬਾਜ਼ਾਰ ਮੁੱਲਾਂਪੁਰ ਦਾ ਆਖੇ ਵਰਗੇ ਛੋਟੇ-ਛੋਟੇ ਬਾਜ਼ਾਰ ਸੁਣਨੇ ਹੋ ਜਾਣਗੇ ਉੱਥੇ ਵਿਕਰੀ ਨਹੀਂ ਹੋਊਗੀ ਜਦੋਂ ਲੋਕਾਂ ਕੋਲ ਪੈਸੇ ਹੀ ਨਹੀਂ ਇਹ ਸਾਰਾ ਸਾਈਕਲ ਹੈ ਸੋ ਸਾਰੇ ਸਾਈਕਲ ਨੂੰ ਠੀਕ ਕਰਨਾ ਆਪਾਂ सो so, मैं थोड़े को आने वाले दिन इलैक्शन मोड जाऊगा देश तब मैं दोबारे भी आऊँगा मैं थोड़ा यही कहना आऊँगा गंदगी साफ कर दो अपने को गंदगी साफ करने यंत्र है झाड़ू साफ कर दो पहला भी तो तुझे ही है काम पहला भी दा बैठे ने जे कौन लगता ना जो कोई भी पोलीटल बैकग्राउंड है का? आम घर दुत ने ऐसे गल तो दुखी ने भी आम घर दिए बुत क्यों आ गए ਤੁਹਾਨੂੰ ਵੀ ਹੱਕ ਹੈ ਜੀ ਜਿੰਨੂੰ ਮਰਜ਼ੀ ਚੁਣੋ ਡੈਮੋਕਰੈਟਿਕ ਰਾਈਟ ਹੈ ਇਹ ਥੋੜੀ ਹੈ ਕਿ ਤੁਸੀਂ ਬਾਰ ਹਿਸਟਰੀਓ ਕਰਾ ਲਈ ਵੀ ਇਹਨਾਂ ਨੂੰ ਵੋਟਾਂ ਪਾਉਣੀਆਂ ਪਉਣੀਆਂ ਨੇ ਕਿਉਂ ਕਰਾ ਲਈ ਜਿਹੜਾ ਚੰਗਾ ਕੰਮ ਕਰਦਾ ਉਹਨੂੰ ਪਾਓ ਮੈਂ ਅੱਜ ਕਹਿਣਾ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਹੈਰਾਨ ਮੰਨ ਗਿਆ ਸੀ ਉਸ ਵੇਲੇ 2020 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ ਟੀਵੀ ਤੇ ਆ ਕੇ ਕਹਿੰਦਾ ਦਿੱਲੀ ਚ ਕਿ ਦਿੱਲੀ ਵਾਲੋ ਅਗਰ ਮੇਰੇ ਪੌਨੇ 5 ਸਾਲ ਕੇ ਕੰਮ ਅੱਛੇ ਲਗੇ ਤੂੰ ਮੈਨੂੰ ਵੋਟ ਦੇ ਦੇ ਨਾ ਵਰਨਾ ਮੈਨੂੰ ਵੋਟ ਨਾ ਦੇਣਾ ਆ ਕਹਿਣ ਵਾਸਤੇ ਜਿਗਰਾ ਚਾਹੀਦਾ ਆ ਗੱਲ ਕਹਿਣ ਵਾਸਤੇ ਮੈਂ ਵੀ ਤੁਹਾਨੂੰ ਕਹਿਣਾ ਜੇ ਤੁਹਾਨੂੰ 2 ਸਾਲ ਦੇ ਕੰਮ ਚੰਗੇ ਲੱਗੇ ਤਾਂ ਵੋਟ ਪਾ ਦਿਓ ਨਹੀਂ ਨਾ ਪਾਇਓ ਤੁਹ ਕਰਦੇ ਨਹੀਂ ਭਗਵੰਤ ਮਾਨ ਠੀਕ ਨਹੀਂ ਆਗਾ ਹਾਂ ਵੋਟ ਪੈ ਜੂਗੀ ਮੇਰਾ ਬਦੂ ਹੌਸਲਾ ਇੱਕ ਦੀ ਬਜਾਏ ਮੇਰੇ 13 ਹੱਥ ਹੋਰ ਹੋ ਜਾਣਗੇ 13 ਇੱਥੋਂ ਆ ਕੁਰਖੇਤਰ ਜਿੱਤ ਰਹੇ ਆ ਉਹ ਦਿੱਲੀ ਤੋਂ ਵੋਟ ਸੀਟਾਂ 4 ਆ ਰਹੀਆਂ ਨੇ ਤੇ ਗੁਜਰਾਤ ਚ ਜਿੱਤ ਰਹੇ ਆ 10 ਸਾਢੇ ਰਾਜਸਵਾ ਚ ਹੈਗੇ ਨੇ ਸਾਡੇ ਜਦੋਂ 30 35 ਹੋ ਗਏ ਉੱਥੇ ਤਾਂ ਦੇਖਿਓ ਸਹੀ ਹਲਾਉਂਦੇ ਧਰਤੀ ਅਸੀਂ ਕਿ ਸਾਨੂੰ ਹੱਕ ਲੈਣੇ ਆਉਂਦੇ ਨੇ ਪਾਸਵਰਡ ਮੈਨੂੰ ਪਤਾ ਹੈ ਕਿ ਪੈਸੇ ਕਿਵੇਂ ਲਈਦੇ ਹੁੰਦੇ ਉੱਥੋਂ ਕਿਉਂਕਿ ਮੈਂ ਇਕੱਲਾ ਹੀ ਹੁੰਦਾ ਸੀ ਇਕੱਲਾ ਹੀ ਹੁੰਦਾ ਸੀ ਮੈਂ ਉਦੋਂ 19 ਤੋਂ ਬਾਅਦ ਮੈਂ ਬੋਲਦਾ ਬਹੁਤ ਹੁੰਦਾ ਸੀ ਹਰੇਕ ਦੇ ਪੋਲ ਖੁੱਲ ਜਾਂਦਾ ਸੀ ਜਦੋਂ ਮੈਂ ਕੋਈ ਕੰਮ ਜਾਣਾ ਹੁੰਦਾ ਕਿਸੇ ਮੰਤਰੀ ਕੋਲੇ ਬੀਜੇਪੀ ਦੇ ਮਿਨਿਸਟਰ ਕੋਲੇ ਜਾਂਦਾ ਕੰਮ ਉਹ ਦਫ਼ਤਰ 'ਚ ਸਾਰੇ ਬੀਜੇਪੀ ਵਾਲੇ ਬੈਠੇ ਹੁੰਦੇ ਜਦੋਂ ਮੈਨੂੰ ਦੇਖ ਲੈਂਦੇ ਤਾਂ ਪਿੱਛੇ ਜੋ ਪਿੱਛੇ ਜੋ ਆਈਏ ਮਾਨ ਸਾਹਿਬ ਆਜੋ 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 ਆਈਏ ਜੀ ਪਤਾਈ ਭਈ ਜਾ ਕੰ हां ये हो गया काम करके मेरे कान च कहना थोड़ा लोकसभा में ख्याल रखिएगा हां मेरे बारे में डिपार्टमेंट के बारे में मत बोलना मैंने कहा मैं चुप हूं जी मैं ना मेनू मेरा चुप ਦਾ ਕੰਮ ਹੁੰਦਾ ਮੈਨੂੰ ਬੋਲਣ ਦੀ ਕਿਨੋਂ ਹੈ ਜਿਹੜਾ ਕੰਮ ਹੀ ਹੋ ਜਾਂਦਾ ਸੋ ਇਹ ਸਾਰੇ ਪਾਸਵਰਡ ਮੇਰੇ ਕੋਲ ਹੈਗੇ ਨੇ ਤੁਸੀਂ ਇੱਕ ਵਾਰੀ ਬੰਦਾ ਭੇਜੋ ਉਥੇ ਆਵਦੀ ਆਵਾਜ਼ ਬਣ ਕੇ ਫਰੀਦਕੋਟ ਤੋਂ ਉਦੋਂ ਬਾਅਦ ਕੰਮ ਲੈਣਾ ਉਹਨੂੰ ਬੋਲਣਾ ਉਥੇ ਤੁਹਾਡੀ ਆਵਾਜ਼ ਬਣਾਉਣਾ ਮੇਰਾ ਕੰਮ ਹੈ ਇਹ ਮੇਰਾ ਕੰਮ ਹੈ